ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਤੇ ਜਿਹੜੀ ਇਹਦੇ ਉੱਪਰ ਤਰਪਾਈ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ, ਕਿਉਂਕਿ ਡਬਲ ਕਲਰ ਹੈ ਤੇ ਜੇ ਆਪਾਂ ਇਸ ਰੀਲ ਨਾਲ ਕਰਦੇ ਹਾਂ ਤੇ ਇੱਧਰਲੀ ਸਾਈਡ ਇੱਥੇ ਦਿਖਦੀ ਹੈ ਤੇ ਜੇ ਇਸ ਨਾਲ ਕਰਦੇ ਤੇ ਇਹਦੇ ਉੱਪਰ ਦਿਖਦਾ ਧਾਗਾ। ਤੇ ਆਪਾਂ ਨੀਚੇ ਤਾਂ ਹੁਣ ਇਸ ਤਰ੍ਹਾਂ ਤਰਪਾਈ ਕਰ ਲਈ ਹੈ, ਆ ਦੇਖ ਸਕਦੇ ਤੁਸੀਂ, ਤੇ ਥੋੜ੍ਹਾ ਥੋੜ੍ਹਾ ਆਪਾਂ ਨੂੰ ਦਿਖ ਰਿਹਾ। ਤੇ ਆਪਾਂ ਹੁਣ ਇੱਕ ਸੌਖਾ ਜਿਹਾ ਤਰੀਕਾ ਦੱਸਦੇ ਤੁਹਾਨੂੰ, ਤੇ ਇੱਥੇ ਤਰਪਾਈ ਨਾ ਕਰਨੀ ਪਵੇ ਚਾਕ ਤੇ ਜਿੱਥੇ ਲਾਈਨਿੰਗ ਹੈ, ਠੀਕ ਹੈ। ਨੀਚੇ ਨੀਚੇ ਇਕੱਲੀ ਲਾਈਨ ਆਪਾਂ ਨੂੰ ਤਰਪਾਈ ਕਰਨੀ ਪਊਗੀ। ਤੇ ਇਹਦੇ ਉੱਪਰ ਆਪਾਂ ਕਿਵੇਂ ਕਰਨਾ ਹੈ, ਇੱਥੋਂ ਤੁਸੀਂ ਇਸ ਤਰ੍ਹਾਂ ਖੋਲ੍ਹ ਲੈਣਾ ਇਹਨੂੰ, ਲਾਈਨਿੰਗ ਨੂੰ ਇੱਧਰ ਕਰ ਲੈਣੀ ਹੈ, ਠੀਕ ਹੈ। ਤੇ ਇਹ ਸਾਈਡ ਆਪਾਂ ਇੱਧਰਲੀ ਸਾਈਡ ਨੂੰ ਕਰ ਲੈਣੀ ਹੈ ਤੇ ਇੱਦਾਂ ਰੱਖ ਕੇ ਤੁਸੀਂ ਇਹਦੇ ਉੱਪਰ ਫਿਰ ਸਿਲਾਈ ਲਾਉਣੀ ਹੈ, ਠੀਕ ਹੈ। ਆਪਾਂ ਇੱਥੇ ਸਿਲਾਈ ਲਾਵਾਂਗੇ ਤੇ ਆਪਾਂ ਨੂੰ ਇਹ ਤਰਪਾਈ ਫਿਰ ਨਹੀਂ ਕਰਨੀ ਪੈਣੀ। ਇਹ ਆਪਣਾ ਸੌਖਾ ਜਿਹਾ ਤਰੀਕਾ ਇੱਕ। ਤੇ ਇੱਥੋਂ ਰੱਖ ਕੇ ਆਪਾਂ ਨੇ ਇਹ ਸਿੱਧੀ ਸਿਲਾਈ ਲਾ ਦੇਣੀ ਹੈ ਤਰਪਾਈ ਤੇ, ਜਿੱਥੋਂ ਤੱਕ ਤਰਪਾਈ ਹੈ ਉੱਥੋਂ ਤੱਕ ਆਪਾਂ ਇਸ ਤਰ੍ਹਾਂ ਰੱਖਾਂਗੇ ਤੇ ਇਹਦੇ ਉੱਪਰ ਸਿਲਾਈ ਲਾਵਾਂਗੇ, ਇਹ ਕੱਪੜਾ ਇੱਧਰ ਨੂੰ ਕਰਕੇ, ਠੀਕ ਹੈ। ਇਸ ਤਰੀਕੇ ਨਾਲ ਜਿੱਥੇ ਤੱਕ ਆਪਣਾ ਕੱਟ ਲੱਗਿਆ, ਇਹ ਆਪਣਾ ਕੱਟ ਲੱਗਿਆ ਹੁੰਦਾ ਜਿੱਥੇ, ਇੱਥੋਂ ਤੱਕ ਆਪਾਂ ਇਸ ਤਰ੍ਹਾਂ ਹੀ ਇਹ ਲਗਾਉਣੀ ਹੈ, ਠੀਕ ਹੈ। ਠੀਕ ਹੈ, ਇੱਥੋਂ ਤੱਕ ਆਪਾਂ ਲਗਾ ਲੈਣੀ ਹੈ, ਇਹ ਆਪਣੀ ਅੰਦਰ ਹੀ ਰਹਿ ਜਾਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹ ਸਿਲਾਈ ਲਾ ਲੈਣੀ ਹੈ ਤੇ ਇੱਥੋਂ ਆਪਾਂ ਹੁਣ ਧਾਗਾ ਕੱਟ ਕਰ ਲਾਂਗੇ। ਹੁਣ ਆਪਾਂ ਦੂਸਰੀ ਸਾਈਡ ਵੀ ਇਦਾਂ ਹੀ, ਠੀਕ ਹੈ, ਇਸ ਤਰੀਕੇ ਨਾਲ ਲੱਗ ਗਈ। ਤੇ ਹੁਣ ਆਪਣੀ ਜਿਹੜੀ ਇੱਥੋਂ ਦੇਖ ਸਕਦੇ ਹੋ ਤੁਸੀਂ, ਇਹ ਵਾਲੀ ਸਾਈਡ ਤੋਂ ਆਪਣਾ ਕੱਪੜਾ ਇਸ ਤਰ੍ਹਾਂ ਹੀ ਪ੍ਰੈਸ ਕਰਕੇ ਰੱਖ ਲਾਂਗੇ ਤੇ ਇੱਧਰਲੀ ਸਾਈਡ ਆਪਣੀ ਜਿਹੜੀ ਤਰਪਾਈ ਕਰਨ ਦੀ ਲੋੜ ਨਹੀਂ ਪੈਣੀ, ਠੀਕ ਹੈ। ਤੇ ਹੁਣ ਆਪਾਂ ਜਿਹੜੀ ਇਹਦੀ ਇੱਥੇ ਇੱਥੇ ਤਰਪਾਈ ਕਰਾਂਗੇ, ਨੀਚੇ ਨੀਚੇ ਕੱਲੀ, ਤੇ ਘੇਰੇ ਤੇ ਕਰ ਲੈਣੀ ਹੈ, ਠੀਕ ਹੈ। ਘੇਰੇ ਤੇ ਤੇ ਇੱਦਾਂ ਆਪਾਂ ਨੇ ਇਹ ਜਿਹੜੀ ਸਿਉਣ ਲਾਉਣੀ ਹੈ। ਹੁਣ ਆਪਾਂ ਇਹਦੇ ਦੂਸਰੀ ਸਾਈਡ ਤੇ ਇੱਧਰਲੀ ਸਾਈਡ ਤੁਹਾਨੂੰ ਦੱਸਾਂਗੇ ਕਿੱਦਾਂ ਆਪਾਂ ਇਹ ਤਰਪਾਈ ਕਰ ਸਕਦੇ ਹਾਂ। ਦੇਖੋ ਹੁਣ ਆਪਾਂ ਇਸ ਤਰ੍ਹਾਂ ਰੱਖ ਲਿਆ, ਇਹ ਜਿਹੜੀ ਇਹਨੂੰ ਇੱਧਰ ਨੂੰ ਕਰਕੇ ਇੱਥੇ ਆਪਾਂ ਸੂਈ ਨਾਲ ਤਰਪਾਈ ਕਰਨੀ ਹੈ ਤੇ ਇੱਥੋਂ ਆਪਾਂ ਨੇ ਬਰਾਬਰ ਰੱਖ ਕੇ ਇੱਕ ਸਿਲਾਈ ਲਾ ਲੈਣੀ ਹੈ। ਕੱਪੜੇ ਨੂੰ ਖੋਲ੍ਹ ਲਿਆ ਆਪਾਂ ਨੇ ਦੋਨਾਂ ਸਾਈਡਾਂ ਤੋਂ ਸਾਈਡਾਂ ਨੂੰ, ਤੇ ਇੱਥੇ ਆਪਾਂ ਇੱਕ ਸਿਲਾਈ ਲਾਵਾਂਗੇ ਜਿਹੜੀ ਜਿੱਥੇ ਆਪਾਂ ਤਰਪਾਈ ਕਰਨੀ ਸੀ, ਤੇ ਲਾਈਨਿੰਗ ਦੇ ਨਾਲ ਨਾਲ ਆਪਾਂ ਸਿਲਾਈ ਲਾ ਲੈਣੀ ਹੈ।
ਇਹ ਆਪਣੀ ਗੁੰਮ ਗੁੰਮ ਸਿਲਾਈ ਹੋ ਜਾਂਦੀ ਹੈ, ਠੀਕ ਹੈ। ਇਹ ਆਪਣੀ ਬਾਹਰ ਨਹੀਂ ਦਿਖਣੀ ਤੇ ਆਪਣੀ ਵਿੱਚ ਵਿੱਚ ਰਹੂਗੀ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਸਾਰੀ ਐਂਡ ਤੱਕ ਸਿਲਾਈ ਇੱਧਰ ਵੀ ਲਾ ਲਾਂਗੇ। ਇਹਦੇ ਨਾਲ ਕੀ ਹੁੰਦਾ, ਆਪਾਂ ਨੂੰ ਜਲਦੀ ਜਲਦੀ ਦੂਸਰੀ ਸਾਈਡਾਂ ਤੇ, ਬਾਹਾਂ ਤੇ ਬਾਕੀ ਤਰਪਾਈ ਆਪਾਂ ਕਰ ਲਾਂਗੇ ਤੇ ਇਹ ਆਪਾਂ ਨੂੰ ਤਰਪਾਈ ਇੱਥੋਂ ਨਹੀਂ ਕਰਨੀ ਪੈਂਦੀ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇੱਧਰਲੀ ਸਾਈਡ ਵੀ ਲਗਾ ਲਈ ਹੈ ਤੇ ਇਹ ਸਾਈਡ ਆਪਣੀ ਇਸ ਤਰੀਕੇ ਨਾਲ ਇੱਥੋਂ ਪ੍ਰੈਸ ਕਰਕੇ ਇਦਾਂ ਹੀ ਇਹ ਸੈੱਟ ਹੋ ਜਾਣੀ, ਕਿਉਂਕਿ ਪਾਈਪਿੰਗ ਲੱਗੀ ਹੋਈ ਸਾਈਡ ਤੇ, ਤੇ ਇਹ ਸਾਈਡ ਵੀ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜੀ ਇੱਥੇ ਹੁਣ ਤਰਪਾਈ ਕਰਾਂਗੇ ਸੂਈ ਨਾਲ, ਇੱਥੋਂ ਸ਼ੁਰੂ ਕਰਕੇ ਤੇ ਇੱਥੋਂ ਤੱਕ ਆਪਾਂ ਐਂਡ ਕਰ ਦਾਂਗੇ। ਸੌਖਾ ਜਿਹਾ ਤਰੀਕਾ ਇਹ, ਤਰਪਾਈ ਘੱਟ ਤਰਪਾਈ ਕਰਨੀ ਪੈਂਦੀ ਕਮੀਜ਼ ਦੀ ਜੇ ਤੁਸੀਂ ਇਸ ਤਰੀਕੇ ਨਾਲ ਸਿਲਾਈ ਲਾ ਲੈਂਦੇ ਆ, ਤੇ ਬਹੁਤ ਹੀ ਫਿਨਿਸ਼ਿੰਗ ਨਾਲ ਆਪਣਾ ਸੂਟ ਜਿਹੜਾ ਨਾਲੇ ਬਣ ਕੇ ਰੈਡੀ ਹੋ ਜਾਂਦਾ। ਤੇ ਤੁਸੀਂ ਵੀ ਇਹ ਤਰੀਕਾ ਇੱਕ ਵਾਰ ਜ਼ਰੂਰ ਵਰਤ ਕੇ ਵੇਖਣਾ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।